ਅੱਜ ਆਪਾਂ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੀ ਸਤਿਕਾਰਯੋਗ ਮਾਤਾ ਗੁਰਮੀਤ ਕੌਰ ਜੀ ਦੇ ਅੰਤਿਮ ਅਰਦਾਸ 'ਚ ਆਪਾਂ ਬੈਠੇ ਹਾਂ। ਤੇ ਜਦੋਂ ਆਪਾਂ ਇੱਥੇ ਬੈਠੇ ਸੀ, ਕੀਰਤਨ ਚੱਲ ਰਿਹਾ ਸੀ, ਤੇ ਮੇਰੇ ਖਿਆਲ 'ਚ ਸਾਰੇ ਜਾਣੇ ਜਿੰਨੇ ਵੀ ਆਪਾਂ ਹੈਗੇ ਆ, ਅਸੀਂ ਉਸ ਦੁਨੀਆ 'ਚ ਚਲੇ ਗਏ ਸਾਂ ਜਿੱਥੋਂ ਅਸੀਂ ਕੁਝ ਮੋਹ ਭਰੀਆਂ ਤੰਦਾਂ ਤੋਂ ਵਿਛੜੇ ਹਾਂ। ਚਾਹੇ ਸਾਡਾ ਕਿਸੇ ਦਾ ਮਾਂ ਚਲ ਗਈ, ਬਾਪ ਚਲ ਗਿਆ, ਕੋਈ ਧੀ ਚਲ ਗਈ, ਪੁੱਤ ਚਲ ਗਿਆ। ਮਨੁੱਖ ਦੇ ਬਹੁਤ ਸਾਰੇ ਰਿਸ਼ਤੇ ਉਦੋਂ ਜਨਮ ਲੈ ਲੈਂਦੇ ਜਦੋਂ ਅਸੀਂ ਧਰਤੀ ਤੇ ਆਉਂਦੇ, ਤੇ ਉਹਦੇ ਨਾਲ ਬਹੁਤ ਸਾਰੇ ਰਿਸ਼ਤਿਆਂ ਦਾ ਜਨਮ ਹੋ ਜਾਂਦਾ। ਤੇ ਜਦੋਂ ਅਸੀਂ ਧਰਤੀ ਤੋਂ ਜਾਂਦਾ ਕੋਈ ਵੀ ਸਾਡਾ ਮਨੁੱਖ, ਤੇ ਉਹਦੇ ਨਾਲ ਬਹੁਤ ਸਾਰੇ ਰਿਸ਼ਤੇ ਫਿੱਕੇ ਪੈਣੇ ਸ਼ੁਰੂ ਹੋ ਜਾਂਦੇ ਨੇ। ਤੇ ਉਹਨਾਂ ਰਿਸ਼ਤਿਆਂ ਚੋਂ ਜਿਹੜੀ ਮਾਂ ਆ, ਇਹਨੂੰ ਹਮੇਸ਼ਾ ਆਪਾਂ ਕਹਿੰਦੇ ਰੱਬ ਵਰਗਾ ਰੂਪ ਹੁੰਦਾ, ਮਾਂ ਰੱਬ ਵਰਗਾ ਹੁੰਦਾ। ਤੇ ਜਿਹੜੀ ਮਾਂ ਜਦੋਂ ਕਿਸੇ ਦੇ ਬਾਬਲ ਦੇ ਘਰ ਜਨਮ ਲੈਂਦੀ ਆ, ਧੀ ਦੇ ਰੂਪ ਚ ਲੈਂਦੀ ਆ, ਤੇ ਉਦੋਂ ਹੀ ਜ਼ਿੰਮੇਵਾਰੀਆਂ ਚੁੱਕ ਲੈਂਦੀ ਆ ਬਹੁਤ ਸਾਰੀਆਂ। ਜਦੋਂ ਨਿੱਕੀ ਹੁੰਦੀ ਆ, ਉਦੋਂ ਆਪਣੇ ਬਾਪ ਦੀ ਪੱਗ ਦਾ ਖਿਆਲ ਰੱਖਦੀ ਆ ਕਿ ਮੈਂ ਆਪਣੇ ਬਾਬਲ ਦੀ ਪੱਗ ਨੂੰ ਉੱਚਾ ਕਰਕੇ ਜਾਣਾ ਜਦੋਂ ਵੀ ਇਸ ਘਰ ਚੋਂ ਜਾਣਾ, ਤਾਂ ਕਿ ਮੈਂ ਸਦਾ ਸਤਿਕਾਰ ਨਾਲ ਇਸ ਘਰ 'ਚ ਆਉਂਦੀ ਰਹਾਂ। ਫਿਰ ਉਹ ਆਪਣੀ ਮਾਂ ਦੇ ਨਾਲ, ਆਪਣੇ ਵੀਰ ਦੇ ਨਾਲ ਬਹੁਤ ਸਾਰੇ ਮਿੱਠੇ ਰਿਸ਼ਤਿਆਂ ਨੂੰ ਜਨਮ ਦਿੰਦੀ ਆ। ਤੇ ਜਿਹੜੀ ਮਾਂ ਹੁੰਦੀ ਆ, ਕਿਉਂਕਿ ਆਪਾਂ ਜਦੋਂ ਦਾ ਰਿਸ਼ਤਿਆਂ ਦਾ ਨਿੱਘ ਵੇਖਦੇ ਹਾਂ ਕਿ ਮਾਂ ਜਦੋਂ ਵੀ ਮਾਰਕੀਟ 'ਚ ਜਾਂਦੀ ਆ, ਜਾਂ ਆਪਾਂ ਵੀ ਅੱਜ ਧੀਆਂ ਪੁੱਤਾਂ ਵਾਲੇ ਹੋ ਗਏ ਆ, ਤੇ ਮਾਂ ਨੇ ਕੋਈ ਸਮਾਨ ਲੈਣਾ ਹੋਵੇ ਨਾ, ਤਾਂ ਪਹਿਲਾਂ ਵੇਖੂਗੀ ਆਪਣੀ ਧੀ ਦੇ ਮੂੰਹ ਵੱਲ ਕਿ ਮੇਰੀ ਧੀ ਦੇ ਦਿਮਾਗ 'ਚ ਕੀ ਚੱਲ ਰਿਹਾ। ਉਹ ਪੜ੍ਹ ਲੈਂਦੀ ਆ ਦਿਮਾਗ ਨੂੰ, ਤਾਂ ਕਹਿ ਦੇਗੀ ਮੇਰੀ ਲਾਡੋ ਰਾਣੀ ਨੂੰ ਕੋਈ ਸੂਟ ਚਾਹੀਦਾ ਲੱਗਦਾ। ਤਾਂ ਮਾਂ ਜਿਹੜੀ ਆ ਆਪਣੀ ਸੱਧਰ ਨੂੰ ਛੱਡ ਕੇ ਆਪਣੀ ਧੀ ਨੂੰ ਜਿਹੜਾ ਵਾ ਉਹਦੀ ਖੁਸ਼ੀ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਸੇ ਕਰਕੇ ਜਿਹੜੀਆਂ ਮਾਵਾਂ ਨੇ, ਭਾਵੇਂ ਉਹਨਾਂ ਦੀ ਕਿੰਨੀ ਵੀ ਉਮਰ ਹੋ ਜਾਵੇ, ਉਹ ਵੀ ਆਪਣੀ ਮਾਂ ਨੂੰ ਯਾਦ ਕਰਦੀਆਂ ਕਿ ਮਾਂ ਤੂੰ ਹੈਗੀ ਹੈ ਤੇ ਸਾਡੇ ਸਾਰੇ ਰਿਸ਼ਤੇ ਨੇ। ਇਸ ਪਰਿਵਾਰ ਦੇ ਵਿੱਚ ਵੀ ਸਾਡੀਆਂ ਭੈਣਾਂ ਨੇ। ਅੱਜ ਉਹਨਾਂ ਦਾ ਦਿਲ ਪੁੱਛਿਆ ਜਾਂਦਾ ਹੋਊਗਾ ਕਿ ਮਾਂ ਤੇ ਹੁਣ ਚਲੇ ਗਈ ਹੈ ਤਾਂ ਅਸੀਂ ਕਿੱਦਾਂ ਆਵਾਂਗੇ, ਕਈ ਸਵਾਲ ਹੋਣਗੇ। ਪਰ ਮੈਂ ਇਸ ਪਰਿਵਾਰ ਨੂੰ ਜਾਣਦਾ ਰੰਧਾਵਾ ਸਾਹਿਬ ਹੋਣਾਂ ਨੂੰ ਪਿਛਲੇ ਵੀਹ ਸਾਲ ਤੋਂ। ਰੰਧਾਵਾ ਪਰਿਵਾਰ ਜਾਂ ਮੇਰੇ ਵੀਰ ਰੰਧਾਵਾ ਸਾਹਿਬ ਜੀ ਜੋ ਇਸ ਇਲਾਕੇ ਵਿੱਚ ਬਹੁਤ ਵਧੀਆ ਕਰਮ ਕਰਦੇ ਨੇ, ਇਹਨਾਂ ਨੇ ਆਪਣੀ ਕਲਮ ਦੇ ਨਾਲ ਹਮੇਸ਼ਾ ਵਹਿਮਾਂ ਭਰਮਾਂ ਤੇ ਲਿਖਿਆ, ਸਮਾਜਿਕ ਤਾਣੇ ਬਾਣੇ ਤੇ ਲਿਖਿਆ, ਰਾਜਨੀਤੀ ਤੇ ਲਿਖਿਆ, ਕਦੀ ਪਰਵਾਹ ਨਹੀਂ ਕੀਤੀ, ਨਸ਼ੇ ਦੇ ਖਿਲਾਫ ਲਿਖਿਆ। ਇਸ ਮਾਂ ਦੀ ਦੇਣ, ਇਸ ਮਾਂ ਨੇ ਇਸ ਪਰਿਵਾਰ ਨੂੰ ਇੱਕ ਵਧੀਆ ਇਨਸਾਨ ਦੇ ਰੂਪ ਦੇ ਵਿੱਚ ਗਾਲੀ ਬੂਟਾ ਲਾਇਆ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਪਵਿੱਤਰ ਨਗਰੀ ਦੇ ਵਿੱਚ। ਤੇ ਅੱਜ ਜਿਸ ਭੈਣ ਨੂੰ, ਮਾਂ ਨੂੰ ਆਪਾਂ ਯਾਦ ਕਰ ਰਹੇ, ਇਹਦਾ ਵੀ ਪਿਛਲਾ ਪਰਿਵਾਰ ਜੋ ਚੱਬੇ ਤੋਂ ਨੇ, ਉਹ ਪਵਿੱਤਰ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ ਅੱਜ ਉਹ ਵੀ ਆਇਆ ਹੋਵੇਗਾ। ਅੱਜ ਉਹ ਇਹਨਾਂ ਦੇ ਵੀ ਦਿਮਾਗ 'ਚ ਬੜੇ ਸਵਾਲ ਹੋਣਗੇ। ਰੱਬ ਮਿਹਰ ਕਰੇ, ਸਾਰਿਆਂ ਦੀਆਂ ਭਾਵਨਾਵਾਂ ਨੂੰ ਰੱਬ ਸਮਝਦਾ ਹੋਇਆ ਆਪਣੇ ਨਾਲ ਲਾਵੇ। ਇੱਥੇ ਮੇਰੇ ਵੀਰ ਸਤਪਾਲ ਸਿੰਘ ਢੱਡੇ ਜੀ, ਜੋ ਇਸ ਪਰਿਵਾਰ ਦੇ ਨਾਲ ਉਹਨਾਂ ਦਾ ਬਹੁਤ ਲੰਬੇ ਸਮੇਂ ਤੋਂ ਨਿੱਘਾ ਰਿਸ਼ਤਾ ਰਿਹਾ, ਹਮੇਸ਼ਾ ਦੁੱਖ ਸੁੱਖ 'ਚ ਖਲੋਂਦੇ ਰਹੇ ਨੇ, ਤਰਸੇਮ ਸਿੰਘ ਸਾਧਪੁਰ ਜੀ ਅਤੇ ਹੋਰ ਬਹੁਤ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ। ਮੈਂ ਇਸ ਮਾਂ ਨੂੰ ਆਪਣੇ ਵੱਲੋਂ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦਿਆਂ ਇਹੋ ਬੇਨਤੀ ਕਰਦਾ ਕਿ ਇਹੋ ਜਿਹੀਆਂ ਮਾਵਾਂ ਘਰ ਘਰ ਜਨਮ ਲੈਂਦੀਆਂ ਰਹਿਣ, ਇਹੋ ਜਿਹੇ ਚੰਗੇ ਬੂਟੇ ਲਾਉਂਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ principal Bachittar Singh ji Tarsikka ਸਾਹਿਬ।